ਭਾਰਤ ਅਤੇ ਇੰਗਲੈਂਡ ਵਿਚਾਲੇ ਚੌਥੇ ਟੈਸਟ 'ਚ ਫੀਲਡਰ ਭੁਵਨੇਸ਼ਵਰ ਕੁਮਾਰ ਦਾ ਥਰੋ ਮੈਦਾਨੀ ਅੰਪਾਇਰ ਰਫੇਲ ਦੇ ਸਿਰ ਦੇ ਪਿੱਛੇ ਲੱਗਿਆ ਅਤੇ ਉਹ ਡਿੱਗ ਪਏ, ਜਿਸ ਕਾਰਨ ਇਲਾਜ ਲਈ ਰਫੇਲ ਨੂੰ ਮੈਦਾਨ ਤੋਂ ਬਾਹਰ ਜਾਣਾ ਪਿਆ। ਭਾਰਤ ਅਤੇ ਇੰਗਲੈਂਡ ਵਿਚਾਲੇ ਮੁੰਬਈ 'ਚ ਚੌਥੇ ਟੈਸਟ ਮੈਚ 'ਚ ਇੰਗਲੈਂਡ ਦੀ ਟੀਮ ਟਾਸ ਜਿੱਤ ਕੇ ਬੱਲੇਬਾਜ਼ੀ ਕਰ ਰਹੀ ਹੈ। ਇਸ ਮੈਚ ਵਿੱਚ ਭਾਰਤੀ ਟੀਮ 'ਚ ਦੋ ਬਦਲਾਅ ਕੀਤੇ ਗਏ ਨੇ। ਇੰਜਰੀ ਨਾਲ ਜੂਝ ਰਹੇ ਸ਼ਮੀ ਅਤੇ ਰਹਾਣੇ ਟੀਮ ਤੋਂ ਬਾਹਰ ਹੋ ਗਏ ਨੇ। ਲੋਕੇਸ਼ ਰਾਹੁਲ ਅਤੇ ਭੁਵਨੇਸ਼ਵਰ ਕੁਮਾਰ ਦੀ ਟੀਮ 'ਚ ਵਾਪਸੀ ਹੋਈ ਹੈ। ਕਰੁਣ ਨਾਇਰ ਵੀ ਟੀਮ 'ਚ ਜਗ੍ਹਾ ਬਚਾਉਣ 'ਚ ਕਾਮਯਾਬ ਰਹੇ ਨੇ, ਜਦਕਿ ਸਾਹਾ ਦੀ ਗੈਰ ਹਾਜ਼ਰੀ 'ਚ ਇੱਕ ਵਾਰ ਫਿਰ ਤੋਂ ਪਾਰਥਿਵ ਪਟੇਲ ਹੀ ਕੀਪਿੰਗ ਕਰ ਰਹੇ ਨੇ। ਸਟਾਰ ਟੈਨਿਸ ਖਿਡਾਰੀ ਨੋਵਾਕ ਜੋਕੋਵਿਚ ਆਪਣੇ ਕੋਚ ਬੋਰਿਸ ਬੇਕਰ ਤੋਂ ਅਲੱਗ ਹੋ ਗਏ ਨੇ। ਜੋਕੋਵਿਚ ਨੇ ਇੱਕ ਬਿਆਨ ਰਾਹੀਂ ਜਾਣਕਾਰੀ ਦਿੱਤੀ ਹੈ। ਜੋਕੋਵਿਚ ਨੇ 3 ਸਾਲ ਦੀ ਸਾਂਝੇਦਾਰੀ ਲਈ ਬੋਰਿਸ ਨੂੰ ਧੰਨਵਾਦ ਕਿਹਾ। ਵੀਰੇਂਦਰ ਸਹਿਵਾਗ ਨੇ ਅੱਜ ਦੇ ਹੀ ਦਿਨ ਸਾਲ 2011 'ਚ ਦੋਹਰਾ ਸੈਂਕੜਾ ਜੜਿਆ ਸੀ। ਵੀਰੂ ਨੇ ਵੈਸਟ ਇੰਡੀਜ਼ ਖਿਲਾਫ ਇੰਦੌਰ 'ਚ ਦੋਹਰਾ ਸੈਂਕੜਾ ਠੋਕਿਆ ਸੀ। ਇਹ ਕਾਰਨਾਮਾ ਕਰਨ ਵਾਲੇ ਉਹ ਵਿਸ਼ਵ ਦੇ ਦੂਜੇ ਬੱਲੇਬਾਜ਼ ਸਨ। ਵੀਰੂ ਨੇ 149 ਗੇਂਦਾਂ ਤੇ 25 ਚੌਕੇ ਤੇ 7 ਛੱਕੇ ਦੀ ਮਦਦ ਨਾਲ 219 ਰਨ ਬਣਾਏ ਸਨ।